ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਅਪਡੇਟ ਦਿਆਂਗੇ। ਉਸ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਲਿਸਟ ਜਿਹੜੀ ਆ ਸਾਂਝੀ ਕਰ ਰਹੇ ਹਾਂ, ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ, ਯਾਨੀ ਕਿ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ, Result of written test for the post of clerk, advertisement number ਚਾਰ ਦੋ ਹਜ਼ਾਰ ਪੱਚੀ। ਇਹ ਪੇਪਰ ਹੋਇਆ ਸੀ ਅਠਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ। ਸੋ ਇਹਦਾ ਰਿਟਨ ਟੈਸਟ ਦਾ ਨਤੀਜਾ ਇੱਥੇ ਘੋਸ਼ਿਤ ਕੀਤਾ ਗਿਆ ਕਲਰਕ ਪੋਸਟ ਦਾ, ਤੇ ਇਹ ਜਿਹੜੇ ਕੈਂਡੀਡੇਟਸ ਨੇ ਜਿਹੜੇ ਐਬਸੈਂਟ ਰਹੇ ਤੇ ਜਿਹੜੇ ਜਿਨ੍ਹਾਂ ਨੇ ਪੇਪਰ ਦਿੱਤੇ ਤੇ ਉਹਨਾਂ ਦੇ ਕਿੰਨੇ ਮਾਰਕਸ ਆਏ ਨੇ, ਕੀ ਕੁਛ ਉਹਨਾਂ ਦਾ ਰਿਜ਼ਲਟ ਹੈ, ਇਹ ਸਾਰਾ ਇਸ ਲਿਸਟ ਦੇ ਵਿੱਚ ਦਰਸਾਇਆ ਗਿਆ। ਤੇ ਇਹ ਲਿਸਟ ਤੁਸੀਂ ਚੈੱਕ ਆਊਟ ਕਰ ਸਕਦੇ ਆ ਜੇਕਰ ਤੁਸੀਂ ਇਸ ਭਰਤੀ ਦੇ ਵਿੱਚ ਪੇਪਰ ਦਿੱਤਾ ਸੀ। ਕਲਰਕ ਦੇ ਲਈ ਇਹ ਭਰਤੀ ਹੈ ਤੇ ਇਹਦੇ ਵਿੱਚ ਤੁਸੀਂ ਆਪਣਾ ਰਿਜ਼ਲਟ ਚੈੱਕ ਆਊਟ ਕਰ ਸਕਦੇ ਆ। ਤੁਸੀਂ ਜੇਕਰ ਇਹ 'ਚ ਪੇਪਰ ਦਿੱਤਾ ਹੋਇਆ, triple S B dot recruitment board dot com 'ਤੇ ਜਾ ਕੇ ਲਿਸਟ ਚੈੱਕ ਕਰ ਸਕਦੇ ਆ, ਨਹੀਂ ਤਾਂ ਤੁਹਾਨੂੰ ਅਸੀਂ ਇਹਦੀ ਪੀ ਡੀ ਐਫ ਵੀ ਅਵੇਲੇਬਲ ਕਰਾ ਦਾਂਗੇ। ਇਸ ਤੋਂ ਇਲਾਵਾ ਜੀ ਜੇਕਰ ਗੱਲ ਪੈਨਸ਼ਨ ਦੀ ਕਰੀਏ, ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਬਹੁਤੇ ਖੇਤਰਾਂ ਦੇ ਵਿੱਚ ਜਾਰੀ ਹੋ ਚੁੱਕੀਆਂ ਨੇ। ਬਰਨਾਲਾ ਜ਼ਿਲ੍ਹਾ ਰਹਿੰਦਾ ਸੀ, ਉੱਥੇ ਵੀ ਪੈਨਸ਼ਨਾਂ ਪੈ ਗਈਆਂ ਨੇ। ਉਮੀਦ ਹੈ ਕਿ ਅੱਜ ਸ਼ਾਮ ਦੇ ਹੁੰਦੇ ਬਰਨਾਲੇ ਦੇ ਸਾਰੇ ਲਾਭਪਾਤਰੀਆਂ ਨੂੰ ਪੈਨਸ਼ਨਾਂ ਜਿਹੜੀਆਂ ਉਹਨਾਂ ਦੇ ਖਾਤੇ ਚਾ ਜਿਹੜੀਆਂ ਨੇ ਚਾੜ੍ਹ ਦਿੱਤੀਆਂ ਗਈਆਂ ਸੀ ਤੇ ਉਮੀਦ ਹੈਗੀ ਆ ਕਿ ਉਹਨਾਂ ਦੇ ਖਾਤੇ ਐਡ ਹੋ ਗਈਆਂ ਹੋਣਗੀਆਂ ਤੇ ਸਾਰਿਆਂ ਨੂੰ ਲਗਭਗ ਜਿਹੜੇ ਮੈਸੇਜ ਨੇ ਉਹ ਆ ਗਏ ਹੋਣਗੇ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਨੂੰ ਕੁਝ ਕਮੈਂਟ ਆਉਂਦੇ ਨੇ ਕਿ ਉੱਥੇ ਪੈਨਸ਼ਨ ਹਾਲੇ ਜਾਰੀ ਨਹੀਂ ਹੋਈ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਹਲਕਿਆਂ ਦੇ ਵਿੱਚ, ਜਿਹਦੇ ਵਿੱਚ ਅਮਲੋਹ, ਬਸੀ ਪਠਾਣਾ, ਇਹਨਾਂ ਖੇਤਰਾਂ ਤੋਂ ਜਿਹੜੇ ਸਾਨੂੰ ਸਰੋਤੇ ਸਾਡੇ ਸੁਣਦੇ ਪਏ ਨੇ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਅਤੇ ਇਹਨਾਂ ਹਲਕਿਆਂ ਤੋਂ, ਉਹ ਇੱਥੇ ਕਮੈਂਟ ਦੇ ਵਿੱਚ ਕਲੀਅਰ ਕਰਨ ਕਿ ਉਹਨਾਂ ਦੀ ਪੈਨਸ਼ਨ ਜਾਰੀ ਹੋਈ ਹੈ ਜਾਂ ਨਹੀਂ ਹੋਈ ਹੈ। ਹੈਂਡੀਕੈਪ ਪੈਨਸ਼ਨ ਅਤੇ ਜਿਹੜੀਆਂ ਭੈਣਾਂ ਦੀਆਂ ਵਿਧਵਾ ਵਿਧਵਾ ਪੈਨਸ਼ਨਾਂ ਜਾਂ widow pension ਲੱਗੀਆਂ ਨੇ, ਉਹ ਵੀ ਇੱਥੇ ਕਲੀਅਰ ਕਰਦੇ ਨੇ ਕਿ ਉਹਨਾਂ ਦੀ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਲਗਭਗ ਹਾਲੇ ਸਾਨੂੰ ਕਨਫਰਮ ਅਪਡੇਟ ਨਹੀਂ ਆ ਅਤੇ ਉਹ ਸਾਡੇ ਸਰੋਤੇ ਹੀ ਸਾਨੂੰ ਇੱਥੇ ਕਲੀਅਰ ਕਰਨ ਕਮੈਂਟ ਦੇ ਵਿੱਚ, ਨਹੀਂ ਤਾਂ ਫਿਰ ਸਾਨੂੰ ਅਪਡੇਟ ਜਿਹੜੀ ਹੈ ਉਹ ਅਸੀਂ ਪਤਾ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਨਵਰੀ ਦੀਆਂ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਇੱਕ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਛੱਡ ਕੇ, ਅਤੇ ਬਾਕੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ ਅਤੇ ਇਸ ਇਹਦੇ ਵਿੱਚੋਂ ਵੀ ਕੀ ਅਪਡੇਟ ਹੈ ਉਹ ਵੀ ਤੁਹਾਨੂੰ ਜਲਦੀ ਜਿਹੜੀ ਹੈ ਜਾਣਕਾਰੀ ਦਿੱਤੀ ਜਾਵੇਗੀ। ਸੋ ਇੱਕ ਕਮੈਂਟ ਤੁਸੀਂ ਪੜ੍ਹ ਸਕਦੇ ਆ, ਪ੍ਰਗਟ ਵੀਰ ਦਾ ਇੱਕ ਕਮੈਂਟ ਹੈ, ਫਰਵਰੀ ਮੰਥ ਦੀ ਪੈਨਸ਼ਨ ਮੋਗੇ ਵਿੱਚ ਕਦੋਂ ਆਏਗੀ, ਪਲੀਜ਼ ਜਿਹੜੀ ਵੀਡੀਓ ਬਣਾ ਕੇ ਦਾ ਰਿਪਲਾਈ ਕਰੋ, ਇਹਨਾਂ ਵੱਲੋਂ ਕਿਹਾ ਗਿਆ। ਸੋ ਫਰਵਰੀ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਉਹ ਸਮੇਂ ਸਿਰ ਜਾਰੀ ਹੋਣ ਦੀ ਉਮੀਦ ਰਹੇਗੀ, ਯਾਨੀ ਕਿ ਕਿਉਂਕਿ ਪਿੱਛੇ ਗੈਪ ਹੁਣ ਲੰਮਾ ਪੈ ਗਿਆ, ਜਿੱਥੇ ਦਸੰਬਰ ਦੀਆਂ ਪੈਨਸ਼ਨਾਂ ਜਨਵਰੀ ਦੇ ਵਿੱਚ ਜਾਰੀ ਹੋਈਆਂ ਸੀ ਤਿੰਨ ਚਾਰ ਤਰੀਕ ਦੇ ਲਾਗੇ, ਤੇ ਦੂਜੀ ਪੈਨਸ਼ਨ ਜਨਵਰੀ ਦੀ ਤੇਰ੍ਹਾਂ ਚੌਦਾਂ ਨੂੰ ਆ ਗਈ ਸੀ। ਸੋ ਹੁਣ ਤੇਰ੍ਹਾਂ ਚੌਦਾਂ ਤੋਂ ਬਾਅਦ ਇੱਕ ਲੰਮੇ ਗੈਪ ਤੋਂ ਨਾਲ ਸਾਨੂੰ ਨਹੀਂ ਲੱਗਦਾ ਕਿ ਫਰਵਰੀ ਦੀ ਪੈਨਸ਼ਨ ਲੇਟ ਹੋਏਗੀ, ਇਸ ਲਈ ਸਮੇਂ ਸਿਰ ਪੈਨਸ਼ਨ ਜਾਰੀ ਹੋਣ ਦੀ ਉਮੀਦ ਹੈ ਅਤੇ ਛੇ ਸੱਤ ਤੋਂ ਲੈ ਕੇ ਚੌਦਾਂ ਪੰਦਰਾਂ ਫਰਵਰੀ ਦੇ ਵਿਚਕਾਰ ਪੈਨਸ਼ਨਾਂ ਲਗਭਗ ਬਹੁਤੇ ਖੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਣ ਦੀ ਸੰਭਾਵਨਾ। ਬਾਕੀ ਜੋ ਵੀ ਅਪਡੇਟਸ ਹੋਣਗੀਆਂ, ਇੱਕ ਤਰੀਕ ਤੋਂ ਬਿੱਲ ਪਾਸ ਹੁੰਦੇ ਨੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੁੰਦੇ ਨੇ, ਜੋ ਵੀ ਤਾਜ਼ਾ ਅਪਡੇਟ ਆਉਣਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ।
ਫਿਲਹਾਲ ਫਰਵਰੀ ਦੀਆਂ ਜਿਹੜੀਆਂ ਲਾਈਵ ਅਪਡੇਟ ਅਸੀਂ ਤੁਹਾਨੂੰ ਜਿਹੜੀ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਅਤੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜੋ ਸਾਡੇ ਵੀਰ ਫਰੈਂਡ ਸਾਨੂੰ ਸੁਣ ਰਹੇ ਨੇ, ਉਹ ਇਹਦੇ ਕਮੈਂਟ ਦੇ ਵਿੱਚ ਜਾਣਕਾਰੀ ਸਾਂਝੀ ਕਰ ਦੇਣ, ਉਹਨਾਂ ਦੀ ਪੈਨਸ਼ਨ ਉਹਨਾਂ ਦੇ ਖਾਤੇ ਐਡ ਹੋਈ ਆ ਜਾਂ ਨਹੀਂ ਹੋਈ ਆ ਪੰਦਰਾਂ ਸੌ ਰੁਪਇਆ। ਅਤੇ ਬੁਢਾਪਾ ਪੈਨਸ਼ਨ ਵਾਲੇ ਵੀ ਜੇਕਰ ਕੋਈ ਸਾਡੇ ਨਾਲ ਪੈਨਸ਼ਨ ਧਾਰਕ ਜੁੜੇ ਨੇ, ਉਹ ਵੀ ਕਲੀਅਰ ਕਰ ਦੇਣ। ਸੋ ਸਾਰਿਆਂ ਨੂੰ ਅਪਡੇਟ ਸੀਗੀਆਂ ਅਤੇ ਬਾਕੀ ਲਾਈਵ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।